ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਮੋਗਾ ਪੁਲਿਸ ਦੇ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿੱਥੇ ਕਿ ਨਗਰ ਨਿਗਮ ਦੇ ਵੱਲੋਂ ਵੀ ਨਸ਼ਾ ਤਸਕਰਾਂ ਦੇ ਬਣੇ ਨਜਾਇਜ਼ ਘਰ ਤੋੜੇ ਜਾ ਰਹੇ ਨੇ। ਦੱਸਦੇ ਕਿ ਜਾਣਕਾਰੀ ਦਿੰਦੇ ਹੋਏ ਨਗਰ ਨਿਗਮ ਮੋਗਾ ਦੇ ਅਧਿਕਾਰੀ ਧਰਮਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਮੋਗਾ ਦੀ ਸਾਧਾਂ ਵਾਲੀ ਬਸਤੀ ਦੇ ਵਿੱਚ ਨਸ਼ਾ ਤਸਕਰ ਮਹਿਲਾ ਸੋਨਾ ਦੇ ਮਕਾਨ ਦੇ ਸਾਡੇ ਕੋਲ ਲਿਸਟ ਆਈ ਸੀ, ਜੋ ਕਿ ਉਹਨਾਂ ਨੂੰ ਪਿਛਲੇ ਹਫਤੇ 3 ਦਿਨ ਲਈ ਨੋਟਿਸ ਦਿੱਤਾ ਸੀ ਕਿ ਉਹ ਆਪਣੇ ਮਕਾਨ ਦੇ ਕਾਗਜ਼ਾਤ ਸਾਨੂੰ ਦਿਖਾਉਣ, ਪਰ ਉਹਨਾਂ ਵੱਲੋਂ ਕੋਈ ਵੀ ਕਾਗਜ਼ਾਤ ਨਹੀਂ ਦਿਖਾਇਆ ਗਿਆ, ਜਿਸ ਦੇ ਚੱਲਦਿਆਂ ਕਾਰਵਾਈ ਕਰਦੇ ਹੋਏ ਅੱਜ ਪੁਲਿਸ ਦੇ ਵੱਲੋਂ ਉੱਥੇ ਨਗਰ ਨਿਗਮ ਜਾਂਦੀ ਹੈ ਤੇ ਨਗਰ ਨਿਗਮ ਦੇ ਵੱਲੋਂ ਜਾ ਕੇ ਉੱਥੇ ਉਹਨਾਂ ਦਾ ਮਕਾਨ ਤੋੜਿਆ ਜਾਂਦਾ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਇਹ ਜੋ ਮਕਾਨ ਹੈ ਇਹ ਨਜਾਇਜ਼ ਤੌਰ ਤੇ ਪਾਇਆ ਗਿਆ ਸੀ। ਜਿਸ ਤੋਂ ਬਾਅਦ ਕਿ ਪੁਲਿਸ ਵੱਲੋਂ ਇਸ ਦੀ ਜਾਣਕਾਰੀ ਦਿੱਤੀ ਗਈ ਤੇ ਨਗਰ ਨਿਗਮ ਦੇ ਵੱਲੋਂ ਕਾਰਵਾਈ ਕਰਦੇ ਹੋਏ ਮਕਾਨ ਤੋੜ ਦਿੱਤਾ ਜਾਂਦਾ ਹੈ।
ਲਾਸਟ ਵੀਕ ਸਾਨੂੰ ਉੱਪਰੋਂ ਆਰਡਰ ਹੋਏ ਸੀ ਵੀ ਇਹ ਸੋਨਾ ਰਾਣੀ ਦੇ ਨਾਮ ਤੇ ਜੋ ਪ੍ਰਾਪਰਟੀ ਇੱਥੇ ਸਾਧਾਂ ਵਾਲੀ ਬਸਤੀ 'ਚ ਪੈਂਦੀ ਆ, ਵੀ ਇਹਨਾਂ ਦੀ ਪ੍ਰਾਪਰਟੀ ਦੇ ਨਕਸ਼ੇ ਪਤਾ ਕੀਤੇ ਜਾਣ ਵੀ ਪ੍ਰਵਾਨਗੀ ਲਈ ਹੈ ਕਿ ਨਹੀਂ। ਅਸੀਂ 3 ਦਿਨਾਂ ਦਾ ਸਮਾਂ ਇਹਨਾਂ ਨੂੰ ਲਾਸਟ ਵੀਕ ਦੇਤਾ ਸੀ। 3 ਦਿਨਾਂ ਤੋਂ ਬਾਅਦ ਵੀ ਇਹਨਾਂ ਵੱਲੋਂ ਕੋਈ ਰਿਪਲਾਈ ਸਾਡੇ ਪਾਸ ਪ੍ਰਾਪਤ ਨਹੀਂ ਹੋਇਆ ਤੇ ਹੁਣ ਬਣਦੀ ਕਾਰਵਾਈ ਅੱਜ ਡੈਮੋਲੀਸ਼ਨ ਦੀ ਇੱਥੇ ਕਰ ਦਿੱਤੀ ਗਈ ਹੈ ਜੀ।
ਰਜਿਸਟਰੀ ਹੈ, ਰਜਿਸਟਰੀ ਵਗੈਰਾ ਜਾਂ ਕਾਗਜ਼ ਪੱਤਰ ਹੋਰ ਸੀਗੇ ਇਹਨਾਂ 'ਚ?
ਕੋਈ ਮਾਲਕੀ ਇਹਨਾਂ ਨੇ ਦਸਤਾਵੇਜ਼, ਕੋਈ ਨਕਸ਼ਾ, ਕੋਈ ਕੰਪਾਊਂਡਿੰਗ ਫੀਸ, ਕੁਛ ਨਹੀਂ ਇਹਨਾਂ ਨੇ ਪੇਸ਼ ਕੀਤਾ ਸਾਨੂੰ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ? ਕਿੰਨਾ ਘਟਾਇਆ ਜਾ ਰਿਹਾ, ਸਾਰਾ ਢਾਇਆ ਜਾ ਰਿਹਾ ਜਾਂ?
ਕਿਉਂਕਿ ਇਹ ਕੋਰ ਏਰੀਆ ਹੈਗਾ, ਟਾਈਟ ਏਰੀਆ, ਇਹਦੇ ਲਈ ਅਸੀਂ ਆਪਣਾ ਹਿਲਟੀ ਤੇ ਹੈਮਰ ਮੈਨੂਅਲ ਤਰੀਕੇ ਨਾਲ ਅੰਦਰੋਂ ਸਾਰਾ ਡੈਮੋਲਿਸ਼ ਕਰਤਾ ਹੋਇਆ। ਬਾਹਰ ਦੀ ਸੇਫਟੀ ਨੂੰ ਦੇਖਦੇ ਹੋਏ ਅਸੀਂ ਜੀਸੀਬੀ ਨਹੀਂ ਲਾ ਪਾਏ ਤੇ ਗਲੀ ਵੀ ਤੰਗ ਹੈਗੀ ਹੈ, ਉਹਦੇ ਕਰਕੇ ਅਸੀਂ ਮੈਨੂਅਲ ਲੇਬਰ ਨਾਲ ਇਹਨੂੰ ਡੈਮੋਲਿਸ਼ ਕਰਤਾ। ਮੈਕਸਿਮਮ ਡੈਮੋਲੀਸ਼ਨ ਹੋ ਚੁੱਕੀ ਹੈ ਅੰਦਰ।
ਸਰ, ਇਹਨੂੰ ਕੋਈ ਮਹਿਲਾ ਨਸ਼ਾ ਤਸਕਰ ਜਿਹੜੀ ਹੈ, ਇਹਨੂੰ ਕਿਵੇਂ ਆਇਡੈਂਟੀਫਾਈ ਕੀਤਾ ਗਿਆ? ਕਿਉਂਕਿ ਇਹਦੇ ਹੋਰ ਵੀ ਘਰ ਨੇ, ਇਸੇ ਘਰ ਨੂੰ ਜਾਂ ਹੋਰ ਵੀ ਘਰ ਜਿਹੜੇ ਇਲੀਗਲ ਬਣੇ ਹੋਏ ਆ, ਉਹਨਾਂ ਦੇ ਕਦੋਂ ਕਾਰਵਾਈ ਹੋਊ?
ਇਹ ਨਾ ਗਲੀ ਦਾ ਸਰਵੇ ਕਰਕੇ ਹੀ ਅਸੀਂ ਨੋਟਿਸ ਇਹਨਾਂ ਨੂੰ ਪਹਿਲਾਂ ਪਹੁੰਚਾਏ ਆ। ਹੁਣ ਫੇਰ ਧਿਆਨ ਜਾ ਰਿਹਾ ਵੀ ਘਰ ਇੱਥੇ ਹੋਰ ਵੀ ਨੇ, ਉਹ ਆਇਡੈਂਟੀਫਾਈ ਕਰਕੇ ਜੋ ਹੋਇਆ ਨੋਟਿਸ ਉਹਨਾਂ ਨੂੰ ਵੀ ਅਸੀਂ ਜਾਰੀ ਕਰਾਂਗੇ।
ਜਿਹੜੇ ਨਸ਼ਾ ਤਸਕਰ ਹੈ ਜਾਂ ਪੁਲਿਸ ਡਿਪਾਰਟਮੈਂਟ ਤੋਂ ਜਿਹੜਾ ਰਿਕਾਰਡ ਮਿਲਦਾ, ਉਸੇ ਨੂੰ ਆਇਡੈਂਟੀਫਾਈ ਕਰ ਰਹੇ ਜੀ?
ਜੀ, ਉਧਰੋਂ ਜੋ ਸਾਨੂੰ ਉਧਰੋਂ ਭੇਜੀ ਜਾਂਦੀ ਹੈ ਲਿਸਟ ਵਗੈਰਾ, ਮੌਕਾ ਸਰਵੇ ਕਰਕੇ ਅਸੀਂ ਵੈਰੀਫਾਈ ਕਰਦੇ ਹਾਂ ਜੀ, ਉਹਨਾਂ ਨੂੰ ਬਣਦਾ ਨੋਟਿਸ ਦਿੰਦੇ ਹਾਂ ਪਹਿਲਾਂ।
ਅੱਜ ਅਸੀਂ ਮੋਗੇ ਜ਼ਿਲ੍ਹੇ ਦੀ ਸਾਧ ਵਾਲੀ ਬਸਤੀ ਦੇ ਵਿੱਚ ਆਏ ਹਾਂ। ਇੱਥੇ ਨਗਰ ਨਿਗਮ ਮੋਗਾ ਵੱਲੋਂ ਇਲੀਗਲ ਐਨਕਰੋਚਮੈਂਟ ਜਿਹੜੇ ਹੈ ਉਹ ਰਿਮੂਵ ਕਰਨ ਲਈ ਡਰਾਈਵ ਚਲਾਈ ਗਈ ਹੈ।
ਮਹਿਰੋਂ ਸਾਹਿਬ ਤਾਂ ਚੱਕੋ।
ਉਹਦੇ ਤਹਿਤ ਅਸੀਂ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ ਉਹਨੂੰ ਮੇਨਟੇਨ ਰੱਖਣ ਲਈ ਜਿਹੜੇ ਐਡਿਕੁਏਟ ਜਿਹੜੇ ਪੁਲਿਸ ਸਿਕਿਉਰਿਟੀ ਅਰੇਂਜਮੈਂਟ ਨੇ ਉਹ ਕੀਤੇ ਨੇ।
ਨਵਦੀਪ ਮਾੜੇ ਨੀਵੇਂ ਕਰੀ।
ਜਦੋਂ ਅਸੀਂ ਮੌਕੇ ਤੇ ਆਏ ਹਾਂ, ਰਿਕਾਰਡ ਚੈੱਕ ਕੀਤਾ ਹੈ ਤੇ ਆਹ ਚੀਜ਼ ਸਾਹਮਣੇ ਆਈ ਹੈ ਕਿ ਸੋਨਾ ਰਾਣੀ ਜਿਹੜੀ ਹੈ, ਇਹਨਾਂ ਦੇ 10 ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਨੇ। ਇਹ ਹੁਣ ਇਸ ਟਾਈਮ ਜਿਹੜੀ ਆ ਜੇਲ੍ਹ ਦੇ ਵਿੱਚ ਹੈਗੀ ਹੈ ਤੇ ਇਹਨਾਂ ਦੇ ਖਿਲਾਫ ਜਿਹੜੀ ਹੈ ਉਹ ਬਣਦੀ ਕਾਰਵਾਈ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਵੱਲੋਂ ਕੀਤੀ ਜਾ ਰਹੀ ਹੈ।
ਕਿੰਨੇ ਮੁਕੱਦਮੇ ਸਰ ਦਰਜ ਨੇ?
10 ਮੁਕੱਦਮੇ ਟੋਟਲ ਦੇ ਇਹਨਾਂ ਦੇ ਦਰਜ ਨੇ।
ਮੈਰੋ ਸਾਹਿਬ ਚੱਕ ਲਓ।
ਇਹ ਇਲੀਗਲ ਬਣੀ ਹੋਈ ਸੀ ਸਾਰੀ?
ਹਾਂਜੀ, ਆ ਇਲੀਗਲ ਬਣੀ ਹੋਈ ਹੈ ਤੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦੇ ਜਿਹੜੇ ਬਿਲਡਿੰਗ ਦੇ ਲਾਜ਼ ਨੇ, ਉਹਨਾਂ ਨੂੰ ਇਹ ਵਾਇਓਲੇਟ ਕਰ ਰਹੀ ਹੈ। ਉਹਦੇ ਤਹਿਤ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਘਰ ਤੇ ਉਹ ਕੀਤੀ ਜਾ ਰਹੀ ਹੈ।
ਹੋਰ ਕਿੰਨੇ ਮਕਾਨ ਹੈਗੇ ਜੀ ਇਹਨਾਂ ਦੇ, ਕੁਛ ਹੈ ਜਾਣਕਾਰੀ ਸਰ?
ਇਹਨਾਂ ਦੀ ਹੋਰ ਵੀ ਪ੍ਰਾਪਰਟੀਆਂ ਹੈਗੀ ਹੈ, ਇਸ ਗਲੀ ਦੇ ਵਿੱਚ ਹੀ ਹੈ, ਉਹ ਜਿਹੜੀ ਆਇਡੈਂਟੀਫਾਈ ਕੀਤੀ ਹੋਈ ਹੈ। ਉਹਨਾਂ ਦੇ ਖਿਲਾਫ ਵੀ ਨੋਟਿਸਸ ਵਗੈਰਾ ਦੇਣ ਦੀ ਜਿਹੜੀ ਕਾਰਵਾਈ ਹੈ, ਉਹ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ ਤੇ ਉਹਦੇ ਤਹਿਤ ਵੀ ਜੋ ਬਣਦਾ ਹੋਇਆ, ਉਹ ਆਉਣ ਵਾਲੇ ਦਿਨਾਂ 'ਚ ਅਸੀਂ ਕਰਾਂਗੇ।
ਇਹ ਅੱਜ ਘਰ ਦੇ ਵਿੱਚ ਕੋਈ ਰਹਿ ਰਿਹਾ ਸੀਗਾ ਜੀ ਜਾਂ ਪਹਿਲਾਂ ਨੋਟਿਸ ਵਗੈਰਾ ਦਿੱਤਾ ਗਿਆ ਸੀ ਇਹਨਾਂ ਨੂੰ?
ਇਹਨਾਂ ਨੂੰ ਨੋਟਿਸ ਪਹਿਲਾਂ ਦਿੱਤਾ ਗਿਆ ਸੀ। ਹੁਣ ਅੱਜ ਜਦੋਂ ਮੌਕੇ ਤੇ ਆਏ ਆ ਤਾਂ ਘਰ ਪੂਰਾ ਖਾਲੀ ਸੀ, ਇਹਦੇ ਵਿੱਚ ਕੋਈ ਰਹਿਣਾ ਨਹੀਂ ਪਾਇਆ।
ਸਰ, ਕਿਸੇ ਮਾਮਲੇ 'ਚ ਸੋਨਾ ਰਾਣੀ ਨੂੰ ਸਜ਼ਾ ਵੀ ਹੋਈ ਆ 10 ਚ?
ਉਹ ਮੈਂ ਚੈੱਕ ਕਰ ਲੈਣਾ, ਉਹ ਚੈੱਕ ਕਰਕੇ ਤੁਹਾਨੂੰ ਸਾਰਾ ਜਿਹੜਾ ਹੈ ਦੱਸ ਦੇਵਾਂਗਾ।
ਸਰ, ਇਹੀ ਘਰ ਹੈ ਕਿ ਹੋਰ ਵੀ ਹੈ ਕੋਈ ਇੱਥੇ?
ਉਹ ਚੈੱਕ ਕਰ ਲੈਣੇ ਆ ਸਾਰਾ, ਪਰ ਇਸ ਘਰ ਨੂੰ ਜਿਹੜੇ ਨੋਟਿਸ ਦਿੱਤੇ ਹੋਏ ਸੀ, ਆ ਘਰ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦੀ ਜਿਹੜੇ ਨੋਰਮਸ ਨੇ, ਉਹਨੂੰ ਫੋਲੋ ਨਹੀਂ ਕਰਦਾ ਪਿਆ। ਇਹਨਾਂ ਨੂੰ ਨੋਟਿਸ ਦਿੱਤਾ ਗਿਆ ਕਾਰਪੋਰੇਸ਼ਨ ਵੱਲੋਂ ਤੇ ਫਿਰ ਉਸ ਤਹਿਤ ਜਿਹੜੀ ਆ ਐਜ਼ ਪਰ ਰੂਲ ਲੋ ਜਿਹੜੇ ਲੇਡ ਡਾਊਨ ਨੇ, ਉਹਦੇ ਤਹਿਤ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਨੇ ਇੱਥੇ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਨੇ ਤਾਂ ਕਿ ਕੋਈ ਲਾਅ ਐਂਡ ਆਰਡਰ the situation ਖਰਾਬ ਨਾ ਹੋਏ।